ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਅੱਜ ਆਪਾਂ ਘਰ ਦੇ ਵਿੱਚ ਮੱਕੀ ਦੀ ਰੋਟੀ ਬਣਾ ਕੇ ਤਿਆਰ ਕਰਾਂਗੇ। ਮੱਕੀ ਦੀ ਰੋਟੀ ਸਰੋਂ ਦੇ ਸਾਗ ਨਾਲ ਬਹੁਤ ਟੇਸਟੀ ਲੱਗਦੀ ਆ ਤੇ ਸਰੋਂ ਦੇ ਸਾਗ ਨਾਲ ਇਹਦਾ ਕੰਬੀਨੇਸ਼ਨ ਬਹੁਤ ਵਧੀਆ ਬਣਦਾ ਗਾ। ਤੇ ਹੁਣ ਸਰਦੀਆਂ ਦਾ ਸੀਜ਼ਨ ਚੱਲ ਰਿਹਾ, ਸਾਗ ਤਾਂ ਹਰ ਘਰ 'ਚ ਬਣਦਾ ਤੇ ਮੱਕੀ ਦੀ ਰੋਟੀ ਵੀ ਹਰ ਘਰ 'ਚ ਬਣਦੀ ਹੋਣੀ ਆ। ਤੇ ਜਿੱਦਾਂ ਕਿ ਪਿਛਲੇ ਸਮਿਆਂ ਦੇ ਵਿੱਚ ਦਾਦੀਆਂ ਨਾਨੀਆਂ ਬਣਾਉਂਦੀਆਂ ਸੀ, ਆਪਾਂ ਉਸੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਇੱਥੇ ਮੈਂ 2 ਕੌਲੀਆਂ ਮੱਕੀ ਦਾ ਆਟਾ ਲੈਤਾ। ਇਹਦੇ ਵਿੱਚ ਆਪਾਂ ਹੋਰ ਕੋਈ ਆਟਾ ਮਿਕਸ ਨਹੀਂ ਕਰਾਂਗੇ। ਇੱਥੇ ਬਾਉਲ ਦੇ ਵਿੱਚ ਆਪਾਂ ਦੋਨੋਂ ਕੌਲੀਆਂ ਆਟੇ ਦੀਆਂ ਪਾ ਲਾਂਗੇ। ਆਪਾਂ ਸਿਰਫ ਮੱਕੀ ਦੇ ਆਟੇ ਨਾਲ ਹੀ ਰੋਟੀਆਂ ਬਣਾਵਾਂਗੇ। ਇੱਥੇ ਮੈਂ ਪਾਣੀ ਲੈਤਾ 1.5 ਕੌਲੀ, ਇਹੀ ਕੌਲੀ ਨਾਪ ਕੇ ਮੈਂ ਪਾਣੀ ਲੈਤਾ ਜਿਹੜੀਆਂ ਕੌਲੀਆਂ ਨਾਲ ਆਪਾਂ ਆਟਾ ਨਾਪਿਆ ਸੀ। ਤੇ ਆਟਾ ਮੈਂ ਦੱਬ ਦੱਬ ਕੇ ਨਾਪ ਕੇ ਲੈਤਾ ਸੀ। ਤੇ ਪਾਣੀ ਨੂੰ ਆਪਾਂ ਹੁਣ ਕਰਾਂਗੇ ਜੀ ਗਰਮ। ਪਾਣੀ ਚੰਗੇ ਤਰੀਕੇ ਨਾਲ ਆਪਣਾ ਉਬਲਦਾ ਹੋਣਾ ਚਾਹੀਦਾ, ਜਿਸ ਜਿਸ ਤਰੀਕੇ ਨਾਲ ਪਾਣੀ ਉਬਲ ਰਿਹਾ। ਤੇ ਹੁਣ ਆਪਾਂ ਆਟੇ ਦੇ ਵਿੱਚ ਇੱਕ ਹੋਲ ਕਰ ਲਾਂਗੇ। ਮੈਂ ਇਸ ਤਰੀਕੇ ਨਾਲ ਆਟਾ ਗੁੰਨਦੀ ਆ। ਆਟੇ ਦੇ ਵਿੱਚ ਤੁਸੀਂ ਹੋਲ ਕਰ ਲੈਣਾ ਤੇ ਇਸ ਤਰੀਕੇ ਨਾਲ ਆਪਾਂ ਹੋਲ ਕਰਕੇ ਇਹਦੇ ਵਿੱਚ ਗਰਮਾ ਗਰਮ ਪਾਣੀ ਪਾਵਾਂਗੇ। ਪਾਣੀ ਤੁਹਾਡਾ ਪੂਰਾ ਗਰਮ ਹੋਣਾ ਚਾਹੀਦਾ, ਤਾਂ ਹੀ ਮੱਕੀ ਦਾ ਆਟਾ ਵਧੀਆ ਗੁੱਝ ਕੇ ਤਿਆਰ ਹੁੰਦਾ। ਦੇਖੋ ਜੀ, ਆਪਾਂ ਪਾਣੀ ਪਾਤਾ, ਥੋੜਾ ਜਿਹਾ ਪਾਣੀ ਪਾਉਣਾਗਾ, ਜ਼ਿਆਦਾ ਪਾਣੀ ਨਹੀਂ ਪਾਉਣਾ। ਇਸ ਤਰੀਕੇ ਨਾਲ ਆਪਾਂ ਆਟੇ ਨੂੰ ਉੱਪਰ ਕਰ ਦਾਂਗੇ, ਪਾਣੀ ਆਪਣਾ ਵਿੱਚ ਰਹਿਣ ਦਾਂਗੇ ਤੇ 2 ਮਿੰਟ ਆਪਾਂ ਰੱਖ ਦਾਂਗੇ ਤੇ ਫਿਰ ਬਾਅਦ ਦੇ ਵਿੱਚ ਆਪਾਂ ਹਿਲਾਵਾਂਗੇ, ਕਿਉਂਕਿ ਪਾਣੀ ਬਹੁਤ ਜ਼ਿਆਦਾ ਗਰਮ ਆ, ਹੱਥ ਨਹੀਂ ਆਪਾਂ ਲਗਾਉਣਾ, ਹੱਥ ਨੂੰ ਆਪਣੇ ਹੀ ਜਲ ਜਾਣਗੇ। ਵੀ ਪਾਣੀ ਇੰਨਾ ਕੁ ਜ਼ਿਆਦਾ ਗਰਮ ਆ, ਉਬਲਿਆ ਉਬਲਿਆ ਪਾਣੀ ਲੈਣਾਗਾ ਆਟਾ ਗੁੰਨਣ ਦੇ ਵਾਸਤੇ। ਹੁਣ ਆਪਾਂ ਆਟੇ ਨੂੰ ਇੱਕ ਵਾਰ ਮਿਕਸ ਕਰ ਦਾਂਗੇ। ਇਸ ਤਰੀਕੇ ਨਾਲ ਆਪਾਂ ਮਿਕਸ ਕਰ ਲਾਂਗੇ। ਤੇ ਹੁਣ ਆਪਾਂ ਪਾਣੀ ਹੋਰ ਐਡ ਕਰਾਂਗੇ ਤੇ ਪਾਣੀ ਆਪਾਂ ਹੋਰ ਪਾ ਦਾਂਗੇ। ਗਰਮਾ ਗਰਮ ਪਾਣੀ ਪਾ ਕੇ ਆਪਾਂ ਮਿਕਸ ਫੇਰ ਕਰ ਦੇਣਾ ਤੇ ਆਪਾਂ ਚਮਚ ਦੀ ਮਦਦ ਦੇ ਨਾਲ ਇਹਨੂੰ ਮਿਕਸ ਕਰਨਾ, ਕਿਉਂਕਿ ਇਹਦੇ ਵਿੱਚ ਪਾਣੀ ਬਹੁਤ ਜ਼ਿਆਦਾ ਗਰਮ ਲੱਗਦਾ, ਤਾਂ ਹੀ ਰੋਟੀਆਂ ਬਹੁਤ ਵਧੀਆ ਬਣ ਕੇ ਤਿਆਰ ਹੁੰਦੀਆਂ। ਨਰਮ ਨਰਮ ਰੋਟੀਆਂ ਬਣਦੀਆਂ ਨੇ ਮੱਕੀ ਦੇ ਆਟੇ ਦੀਆਂ, ਜੇਕਰ ਆਟਾ ਆਪਣਾ ਸਹੀ ਤਰੀਕੇ ਨਾਲ ਗੁੰਨਿਆ ਹੋਊਗਾ। ਤੇ ਹੁਣ ਆਪਾਂ ਹੱਥ ਨਾਲ ਗੁੰਨਾਂਗੇ ਤੇ ਥੋੜਾ ਜਿਹਾ ਇਹ ਠੰਡਾ ਹੋ ਜਾਣ ਨੇ। ਦੇਖੋ ਜੀ, ਠੰਡਾ ਹੋ ਗਿਆ ਸੀ। ਜੇ ਤੁਸੀਂ ਥੋੜੇ ਜਿਹੇ ਗਰਮ 'ਚ ਹੱਥ ਪਾ ਸਕਦੇ ਹੋ ਤਾਂ ਪਾ ਸਕਦੇ ਹੋ। ਤੇ ਆਪਾਂ ਇਹਨੂੰ ਇਦਾਂ ਮਸਲ ਮਸਲ ਕੇ ਗੁੰਨ ਲਾਂਗੇ।
ਪਾਣੀ ਹਜੇ ਵੀ ਗਰਮ ਸੀ, ਮੈਂ ਥੋੜ੍ਹੇ ਜਿਹੇ ਗਰਮ 'ਚ ਹੱਥ ਹੀ ਪਾ ਲਿਆ। ਤੁਸੀਂ ਧਿਆਨ ਨਾਲ ਗੁੰਨਿਓ ਆਟੇ ਨੂੰ। ਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਹੋਰ ਪਾ ਦਾਂਗੇ। ਜੇਕਰ ਆਟਾ ਵਧੀਆ ਗੁੱਝ ਜਾਵੇ ਤਾਂ ਰੋਟੀਆਂ ਬਹੁਤ ਸੌਫਟ ਤੇ ਮੁਲਾਇਮ ਬਣ ਕੇ ਤਿਆਰ ਹੋਣਗੀਆਂ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਦਾਂਗੇ ਇੱਕ ਵਾਰ ਪਾਣੀ ਦੇ ਵਿੱਚ ਫੇਰ। ਤੇ ਇੱਥੇ ਆਪਾਂ ਆਟੇ ਨੂੰ ਦੇਖੋ ਵਧੀਆ ਮਸਲ ਮਸਲ ਕੇ ਗੁੰਨਾਂਗੇ, ਆਪਣਾ ਸੌਫਟ ਜਿਹਾ ਡੋ ਤਿਆਰ ਹੋ ਜਾਊਗਾ। ਦੇਖੋ ਜੀ, ਮੈਂ ਆਟੇ ਨੂੰ ਮੁੱਕੀਆਂ ਦੇ ਦੇ ਕੇ ਗੁੰਨ ਰਹੀ ਹਾਂ। ਆਟੇ ਨੂੰ ਆਪਾਂ ਵਧੀਆ ਮਲਣਾਗਾ। ਜੇ ਆਪਾਂ ਵਧੀਆ ਮਲ ਮਲ ਕੇ ਗੁੰਨਾਂਗੇ ਤਾਂ ਆਟਾ ਵਧੀਆ ਗੁੱਝਿਆ ਹੋਊ ਤਾਂ ਰੋਟੀਆਂ ਬਹੁਤ ਵਧੀਆ ਬਣਨਗੀਆਂ। ਇੱਥੇ ਮੈਂ ਥੋੜ੍ਹਾ ਥੋੜ੍ਹਾ ਪਾਣੀ ਲੈ ਕੇ ਇਹਨੂੰ ਚੰਗੇ ਤਰੀਕੇ ਨਾਲ ਮਲ ਲੂੰਗੀ। ਗਰਮ ਪਾਣੀ ਹੀ ਲੈਤਾ ਮੈਂ, ਠੰਡਾ ਪਾਣੀ ਬਿਲਕੁਲ ਵੀ ਯੂਜ਼ ਨਹੀਂ ਕਰਨਾ। ਮੱਕੀ ਦੇ ਆਟੇ ਦੇ ਵਿੱਚ ਖਾਸ ਕਰਕੇ ਗਰਮ ਪਾਣੀ ਹੀ ਲੱਗਦਾ। ਤੇ ਆਪਾਂ ਆਟੇ ਨੂੰ ਮਲ ਮਲ ਕੇ ਦੇਖੋ ਗੁੰਨ ਰਹੇ ਹਾਂ। ਆਟੇ ਨੂੰ ਮੈਂ ਲਗਾਤਾਰ 1-2 ਮਿੰਟ ਮਲਿਆ ਤੇ ਥੋੜਾ ਜਿਹਾ ਪਾਣੀ ਮੈਂ ਹੋਰ ਐਡ ਕਰੂੰਗੀ। ਤੇ ਇਸ ਤਰੀਕੇ ਨਾਲ ਆਪਾਂ ਆਟੇ ਦੇ ਵਿੱਚ ਥੋੜਾ ਥੋੜਾ ਪਾਣੀ ਪਾ ਕੇ ਮਲਾਂਗੇ। ਆਟਾ ਆਪਣਾ ਪੂਰਾ ਸੌਫਟ ਹੋ ਜਾਊਗਾ, ਨਹੀਂ ਆਟਾ ਆਪਣਾ ਸਖਤ ਹੋ ਜੂ ਜੇ ਆਪਾਂ ਨਾ ਮਲ ਕੇ ਗੁੰਨਿਆ ਤੇ ਥੋੜਾ ਥੋੜਾ ਪਾਣੀ ਪਾ ਕੇ ਨਹੀਂ ਗੁੰਨਿਆ। ਤੇ ਇੱਥੇ ਤੁਸੀਂ ਦੇਖਿਓ ਆਪਣਾ ਆਟਾ ਕਿੰਨਾ ਸੌਫਟ ਹੋ ਕੇ ਤਿਆਰ ਹੋ ਗਿਆ। ਦੇਖੋ ਵਧੀਆ ਸੌਫਟ ਹੋ ਗਿਆ ਆਟਾ ਆਪਣਾ। ਤੇ ਆਪਾਂ ਮਲ ਮਲ ਕੇ ਗੁੰਨ ਲਿਆ ਸੀ। ਆਟਾ ਆਪਣਾ ਪ੍ਰੋਪਰ ਗੁੱਝ ਕੇ ਤਿਆਰ ਹੈ, ਪੂਰਾ ਵਧੀਆ ਆਟਾ ਆਪਣਾ ਤਿਆਰ ਹੋ ਗਿਆ ਦੇਖੋ। ਤੇ ਹੁਣ ਆਪਾਂ ਪੇੜਾ ਕਰਾਂਗੇ, ਰੋਟੀਆਂ ਬਣਾਵਾਂਗੇ। ਰੋਟੀਆਂ ਬਣਾਉਣ ਦੇ ਮੈਂ ਇੱਥੇ ਤੁਹਾਨੂੰ 4 ਤੋਂ 5 ਤਰੀਕੇ ਦੱਸੂੰਗੀ ਵੀ ਤੁਸੀਂ ਕਿਸ ਤਰੀਕੇ ਨਾਲ ਰੋਟੀ ਬਣਾ ਸਕਦੇ ਹੋ। ਪੇੜਾ ਤੁਸੀਂ ਥੋੜਾ ਜਿਹਾ ਵੱਡਾ ਲੈਣਾ, ਕਣਕ ਦੀ ਰੋਟੀ ਤੋਂ ਥੋੜਾ ਜਿਹਾ, ਜ਼ਿਆਦਾ ਵੱਡਾ ਵੀ ਨਹੀਂ, ਥੋੜਾ ਜਿਹਾ ਜ਼ਿਆਦਾ ਵੱਡਾ ਲੈਣਾ। ਇਸ ਤਰੀਕੇ ਨਾਲ ਹੱਥ ਤੇ ਤੁਸੀਂ ਇਹਨੂੰ ਗੋਲ ਗੋਲ ਘੁਮਾਉਣਾ ਤਾਂ ਇਹ ਕਰੈਕ ਨਹੀਂ ਆਉਣਗੇ। ਇਹ ਰੋਟੀ ਦੇ ਵਿੱਚ ਕਰੈਕ ਤਾਂ ਬਣਦੀ ਆ। ਥੋੜਾ ਜਿਹਾ ਆਪਾਂ ਫਲੈਟ ਕਰ ਲਾਂਗੇ ਪੇੜੇ ਨੂੰ। ਹੁਣ ਆਪਾਂ ਚਕਲਾ ਲੈ ਲਿਆ, ਚਕਲੇ ਤੇ ਥੋੜਾ ਜਿਹਾ ਫਲੈਟ ਕਰਾਂਗੇ ਪੇੜੇ ਨੂੰ। ਥੋੜਾ ਜਿਹਾ ਮੈਂ ਪੜੇਥਣ ਲਵਾਂਗੀ ਇੱਥੇ। ਪੜੇਥਣ ਲੈ ਕੇ ਆਪਾਂ ਹਲਕੇ ਜਿਹੇ ਹੱਥਾਂ ਨਾਲ ਰੋਟੀ ਨੂੰ ਵੇਲਣਾ, ਜ਼ਿਆਦਾ ਪ੍ਰੈਸ਼ਰ ਨਹੀਂ ਦੇਣਾ।
ਤੇ ਆਪਾਂ ਹਲਕੇ ਹਲਕੇ ਹੱਥਾਂ ਨਾਲ ਰੋਟੀ ਨੂੰ ਵੇਲਾਂਗੇ ਤਾਂ ਕਿ ਆਪਣੀ ਰੋਟੀ ਬਹੁਤ ਵਧੀਆ ਵਿਲ ਸਕੇ। ਤੁਸੀਂ ਦੇਖ ਸਕਦੇ ਹੋ ਆਪਣੀ ਰੋਟੀ ਵਿਲ ਰਹੀ ਹੈ ਤੇ ਆਪਾਂ ਇਹਨੂੰ ਵੇਲ ਰਹੇ ਹਾਂ ਵਧੀਆ ਤਰੀਕੇ ਨਾਲ। ਦੇਖੋ ਜਿੱਦਾਂ ਆਪਾਂ ਥੋੜ੍ਹੇ ਥੋੜ੍ਹੇ ਕਰੈਕ ਤਾਂ ਆਉਣਗੇ, ਕਿਉਂਕਿ ਆਪਾਂ ਮੱਕੀ ਦੇ ਆਟੇ ਦੇ ਵਿੱਚ ਹੱਥ ਨਾਲ ਬਣਾਓ ਚਾਹੇ ਕਿੱਦਾਂ ਹੀ ਬਣਾਓ, ਇਹਨੂੰ ਥੋੜ੍ਹਾ ਜਿਹਾ ਸੈੱਟ ਤਾਂ ਕਰਨਾ ਪੈਂਦਾ ਕਿਨਾਰਿਆਂ ਤੋਂ, ਤੇ ਰੋਟੀ ਦੇ ਵਿੱਚ ਕਰੈਕ ਆ ਜਾਂਦੇ ਆ। ਦੇਖੋ ਆਪਣੀ ਪਤਲੀ ਪਤਲੀ ਰੋਟੀ ਵਿਲ ਕੇ ਤਿਆਰ ਹੈ। ਤੇ ਹੁਣ ਆਪਾਂ ਇਹਨੂੰ ਰੋਟੀ ਨੂੰ ਗੋਲ ਬਣਾਵਾਂਗੇ। ਗੋਲ ਬਣਾਉਣ ਦਾ ਵੀ ਮੈਂ ਤੁਹਾਨੂੰ ਤਰੀਕਾ ਦੱਸਦੀ ਹਾਂ। ਤੁਹਾਡੇ ਘਰ ਦੇ ਵਿੱਚ ਕੋਈ ਵੀ ਬਰਤਨ ਹੋਊਗਾ, ਢੱਕਣ ਵਗੈਰਾ ਹੋਊਗਾ ਵੱਡੇ ਸਾਈਜ਼ ਦਾ, ਉਹਨੂੰ ਲੈ ਕੇ ਉੱਪਰ ਦਬਾ ਦੇ ਕੇ ਇਸ ਤਰੀਕੇ ਨਾਲ ਆਪਾਂ ਗੋਲ ਬਣਾ ਲਾਂਗੇ। ਕਿਨਾਰੀਆਂ ਦੀਆਂ ਸਾਈਡ ਤੋਂ ਕੱਢ ਲਵਾਂਗੇ। ਇਹਨੂੰ ਆਪਾਂ ਵੇਸਟ ਕਰਕੇ ਨਹੀਂ ਸੁੱਟਣਾ, ਇਹਦਾ ਦੁਬਾਰਾ ਹੀ ਆਪਾਂ ਪੇੜਾ ਕਰ ਲਵਾਂਗੇ ਤੇ ਆਟੇ ਦੇ ਵਿੱਚ ਹੀ ਰੱਖ ਦੇਵਾਂਗੇ। ਤੁਸੀਂ ਰੋਟੀ ਦੇਖ ਸਕਦੇ ਹੋ ਕਿੰਨੀ ਆਪਣੀ ਵਧੀਆ ਤੇ ਗੋਲ ਵਿਲ ਕੇ ਤਿਆਰ ਹੋਈ ਹੈ। ਬਿਲਕੁਲ ਵੀ ਇਹਦੇ ਕਿਨਾਰੇ ਹੈ ਨਾ ਕਰੈਕ ਨਹੀਂ ਹੋਏ, ਟੁੱਟੇ ਨਹੀਂ ਗੇ। ਇਸ ਤਰੀਕੇ ਨਾਲ ਤੁਸੀਂ ਰੋਟੀ ਨੂੰ ਬਣਾ ਸਕਦੇ ਹੋ। ਹੁਣ ਮੈਂ ਦੂਸਰਾ ਚਕਲਾ ਲੈ ਲਿਆ, ਮੈਨੂੰ ਉਹ ਚਕਲਾ ਸੈੱਟ ਨਹੀਂ ਲੱਗਿਆ, ਤੇ ਇੱਥੇ ਵੀ ਮੈਂ ਰਾਉਂਡ ਰਾਉਂਡ ਕੀਤਾ, ਪਹਿਲਾਂ ਪੇੜੇ ਨੂੰ ਕਰ ਲਿਆ। ਤੇ ਹੁਣ ਆਪਾਂ ਕੋਈ ਵੀ ਪੋਲੀਥੀਨ ਲੈ ਲਓ, ਤੁਹਾਡੇ ਘਰ ਦੇ ਵਿੱਚ ਕੋਈ ਪੋਲੀਥੀਨ ਹੋਊਗਾ, ਇਹ ਸੂਟ ਵਾਲਾ ਪੋਲੀਥੀਨ ਆ। ਤੇ ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਇਹਦੀ ਆਪਾਂ ਕਟਿੰਗ ਕਰ ਲਾਂਗੇ ਜਿੱਦਾਂ ਦਾ ਚਕਲਾ, ਚਕਲੇ ਦੀ ਸ਼ੇਪ 'ਚ ਆਪਾਂ ਗੋਲ ਗੋਲ ਕੱਟ ਲਾਂਗੇ। ਥੋੜ੍ਹਾ ਜਿਹਾ ਮੈਂ ਚਕਲੇ ਤੋਂ ਵੱਡਾ ਕੱਟਿਆ। ਇਸ ਤਰੀਕੇ ਨਾਲ ਆਪਾਂ ਇਹਨੂੰ ਕੱਟ ਲਾਂਗੇ ਦੋਨਾਂ ਸਾਈਡਾਂ ਤੋਂ। ਇਹ ਦੂਹਰਾ ਕਰਕੇ ਰੱਖਿਆ ਹੋਇਆ ਲਿਫਾਫਾ, ਸਿੰਗਲ ਨਹੀਂ ਰੱਖਣਾ ਤੁਸੀਂ ਪੋਲੀਥੀਨ, ਡਬਲ ਹੀ ਰੱਖਿਓ ਤਾਂ ਕਿ ਇਹ ਦੋਨਾਂ ਸਾਈਜ਼ਾਂ ਦਾ ਵੀ ਸਾਈਜ਼ ਇੱਕੋ ਹੀ ਹੋਵੇ, ਦੋਨੇ ਕੱਟੇ ਜਾਣ ਪੀਸ। ਦੇਖੋ ਆਪਾਂ ਦੋਨੇ ਪੀਸ ਕੱਟ ਲਏ। ਕੱਟ ਕੇ ਹੁਣ ਆਪਾਂ ਜਿਹੜਾ ਪੇੜਾ ਰੱਖਿਆ ਸੀ ਇਹਨੂੰ ਫਲੈਟ ਕਰ ਦਾਂਗੇ ਥੋੜ੍ਹਾ ਜਿਹਾ ਹੱਥ ਨਾਲ। ਮੈਂ ਪਹਿਲਾਂ ਵੀ ਇਹਨੂੰ ਫਲੈਟ ਕਰ ਲਿਆ ਸੀ ਹੱਥ ਨਾਲ। ਤੇ ਹੁਣ ਆਪਾਂ ਬਹੁਤ ਔਖਾ ਕੰਮ ਆ, ਅੱਜ ਕੱਲ੍ਹ ਦੀਆਂ ਕੁੜੀਆਂ ਇਹ ਰੋਟੀ ਨਹੀਂ ਬਣਾ ਸਕਦੀਆਂ, ਤੇ ਆਪਾਂ ਉਹਨਾਂ ਨੂੰ ਸੌਖੇ ਜਿਹੇ ਈਜੀ ਜਿਹੇ ਤਰੀਕੇ ਦੱਸਦੇ ਹਾਂ, ਕਿਉਂਕਿ ਰੋਟੀ ਖਾਣ ਦਾ ਦਿਲ ਤਾਂ ਹਰ ਇੱਕ ਦਾ ਕਰਦਾ ਮੱਕੀ ਦੀ, ਕਿਉਂਕਿ ਸਾਗ ਨਾਲ ਸਰਦੀਆਂ ਦੇ ਵਿੱਚ ਖਾਸ ਕਰਕੇ ਟੇਸਟੀ ਲੱਗਦੀ ਹੈ। ਤੁਸੀਂ ਦੇਖ ਸਕਦੇ ਹੋ ਆਪਣੀ ਰੋਟੀ ਪੂਰੀ ਗੋਲ ਬਣ ਕੇ ਤਿਆਰ ਹੋਈ ਹੈ। ਹਲਕੇ ਹਲਕੇ ਜਿਹੇ ਕਰੈਕ ਆਏ ਆ, ਜ਼ਿਆਦਾ ਕਰੈਕ ਨਹੀਂ ਆਏ। ਦੇਖੋ ਇਹ ਆਸਾਨੀ ਨਾਲ ਉਤਰ ਵੀ ਜਾਂਦੀ ਹੈ। ਬਿਲਕੁਲ ਵੀ ਪੋਲੀਥੀਨ ਤੇ ਤੁਹਾਨੂੰ ਘਿਓ ਲਗਾਉਣ ਦੀ ਜ਼ਰੂਰਤ ਨਹੀਂ ਪੈਣੀ, ਨਾ ਹੀ ਤੁਹਾਨੂੰ ਪੋਲੀਥੀਨ ਤੇ ਕੋਈ ਤੇਲ ਵਗੈਰਾ ਲਗਾਉਣ ਦੀ ਜ਼ਰੂਰਤ ਪੈਣੀ ਹੈ। ਆਪਾਂ ਡਾਇਰੈਕਟ ਹੀ ਰੋਟੀ ਬਣਾ ਕੇ ਤਿਆਰ ਕੀਤੀ ਆ। ਤੁਸੀਂ ਦੇਖ ਸਕਦੇ ਹੋ ਆਪਣੀ ਰੋਟੀ ਕਿੰਨੀ ਵਧੀਆ ਵਿਲ ਕੇ ਤਿਆਰ ਹੋਈ ਹੈ। ਜ਼ਿਆਦਾ ਇਹ ਰੋਟੀ ਮੋਟੀ ਵੀ ਨਹੀਂ ਹੈਗੀ ਤੇ ਜ਼ਿਆਦਾ ਇਹ ਪਤਲੀ ਵੀ ਨਹੀਂ। ਮੱਕੀ ਦੀ ਰੋਟੀ ਪਤਲੀ ਨਹੀਂ ਰੱਖੀ ਜਾਂਦੀ, ਥੋੜ੍ਹੀ ਜਿਹੀ ਮੋਟੀ ਹੀ ਵਧੀਆ ਲੱਗਦੀ ਹੈ। ਤੇ ਹੁਣ ਆਪਾਂ ਤੀਸਰਾ ਪੇੜਾ ਕਰਾਂਗੇ, ਤੀਸਰਾ ਤਰੀਕਾ ਦੱਸਾਂਗੇ ਤੁਹਾਨੂੰ।
ਦੇਖੋ, ਪੇੜੇ ਨੂੰ ਮੈਂ ਚੂੰਡ ਕਰ ਲੂੰਗੀ ਤੇ ਇਸ ਤਰੀਕੇ ਨਾਲ ਮੈਂ ਰਾਉਂਡ ਰਾਉਂਡ ਕਰਦੀ ਹੁੰਦੀ ਹਾਂ ਤਾਂ ਕਿ ਪੇੜੇ ਦੇ ਹੈ ਨਾ ਕਰੈਕ ਨਾ ਪੈਣ। ਕਰੈਕ ਤਾਂ ਫਿਰ ਵੀ ਮੱਕੀ ਦੀ ਰੋਟੀ ਦੇ ਵਿੱਚ ਪੈ ਹੀ ਜਾਂਦੇ ਨੇ। ਤੇ ਹਲਕੇ ਹਲਕੇ ਆਪਾਂ ਇਸ ਤਰੀਕੇ ਨਾਲ ਇਹਨੂੰ ਚਕਲੇ ਤੇ ਰਾਉਂਡ ਰਾਉਂਡ ਕਰ ਲਾਂਗੇ। ਇਹਦੀ ਚੂੰਡ ਕਰਕੇ ਆਪਾਂ ਪੇੜੇ ਨੂੰ ਵਧਾ ਲੈਣਾ ਤਾਂ ਕਿ ਆਪਾਂ ਨੂੰ ਰੋਟੀ ਵੇਲਣ 'ਚ ਆਸਾਨੀ ਆ ਜਾਂਦੀ ਹੈ, ਹਨਾ, ਜੇ ਆਪਣਾ ਪੇੜਾ ਵਧਿਆ ਹੁੰਦਾ। ਤੇ ਹੁਣ ਆਪਾਂ ਇਹਨੂੰ, ਸਾਡੇ ਤਾਂ ਪੇੜੇ ਭੰਨਣਾ ਵੀ ਕਹਿ ਦਿੰਦੇ ਆ, ਤੁਸੀਂ ਜੋ ਵੀ ਬੋਲਦੇ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ। ਤੇ ਹੁਣ ਆਪਾਂ ਹੱਥ ਨਾਲ ਵੀ ਇਹਨੂੰ ਰੋਟੀ ਨੂੰ ਇੱਦਾਂ ਵਧਾਵਾਂਗੇ। ਦੇਖੋ, ਹੱਥ ਨਾਲ ਵੀ ਇਹ ਰੋਟੀ ਵਧੀਆ ਵੱਧ ਜਾਂਦੀ ਹੈ। ਤੁਸੀਂ ਬਿਨਾਂ ਪੋਲੀਥੀਨ ਤੋਂ ਵੀ ਹੱਥ ਨਾਲ ਵਧਾ ਸਕਦੇ ਹੋ। ਮੈਂ ਵਧਾ ਲੈਂਦੀ ਹੁੰਦੀ ਹਾਂ ਚਕਲੇ ਤੇ। ਤੇ ਜੇਕਰ ਤੁਹਾਨੂੰ ਔਖਾ ਲੱਗਦਾ ਤਾਂ ਪੋਲੀਥੀਨ ਲੈ ਕੇ ਹੀ ਵਧਾ ਸਕਦੇ ਹੋ। ਇਸ ਤਰੀਕੇ ਨਾਲ ਹੱਥ ਨਾਲ ਤੁਸੀਂ ਰੋਟੀ ਨੂੰ ਵਧਾ ਲਿਓ। ਇਹਦੇ ਹਲਕੇ ਹਲਕੇ ਜਿਹੇ ਕਿਨਾਰਿਆਂ ਤੇ ਥੋੜ੍ਹੇ ਥੋੜ੍ਹੇ ਕਰੈਕ ਆ ਜਾਣਗੇ, ਉਹ ਆਪਾਂ ਸੈੱਟ ਕਰ ਲਾਂਗੇ ਹੱਥ ਦੇ ਨਾਲ। ਤੁਸੀਂ ਦੇਖ ਸਕਦੇ ਹੋ ਆਪਣੀ ਰੋਟੀ ਇਹ ਵੀ ਬਹੁਤ ਵਧੀਆ ਵਿਲ ਕੇ ਤਿਆਰ ਹੋਈ ਹੈ। ਦੇਖੋ, ਮੈਂ ਨਾਲ ਦੀ ਨਾਲ ਸੈੱਟ ਕਰ ਰਹੀ ਹਾਂ ਜਿਹੜੇ ਕਰੈਕ ਆਏ ਆ ਥੋੜ੍ਹੇ ਬਹੁਤੇ। ਹੱਥ ਦੇ ਨਾਲ ਮੈਂ ਉਂਗਲਾਂ ਦੇ ਨਾਲ, ਹੈ ਨਾ, ਹਥੇਲੀ ਨਾਲ ਵੀ ਵਧਾ ਸਕਦੇ ਹੋ। ਮੈਂ ਉਂਗਲਾਂ ਨਾਲ ਪ੍ਰੈਸ ਕਰਕੇ ਹੀ ਰੋਟੀ ਨੂੰ ਵਧਾ ਲਿਆ। ਕੋਈ ਬਹੁਤਾ ਔਖਾ ਕੰਮ ਨਹੀਂ, ਰੋਟੀ ਬਣ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਇਹ ਵੀ ਆਪਣੀ ਰੋਟੀ ਬਣ ਕੇ ਤਿਆਰ ਹੈ। ਦੇਖੋ ਕਿੰਨੀ ਵਧੀਆ ਆਪਣੀ ਰੋਟੀ ਹੱਥ ਦੇ ਨਾਲ ਹੀ ਆਪਾਂ ਵਧਾ ਲਈ ਹੈ ਨਾ, ਸੈੱਟ ਕਰ ਲਈ ਜਿੱਥੋਂ ਹੈ ਨਾ ਥੋੜ੍ਹੇ ਬਹੁਤੇ ਕਰੈਕ ਜਿਹੇ ਆਏ ਆ। ਹੁਣ ਆਪਾਂ ਤੁਹਾਨੂੰ ਇੱਕ ਹੋਰ ਤਰੀਕਾ ਦੱਸਦੇ ਹਾਂ। ਪੇੜਾ ਕਰ ਲਾਂਗੇ। ਦੇਖੋ, ਐਦਾਂ ਰਾਉਂਡ ਰਾਉਂਡ ਜ਼ਰੂਰ ਕਰਿਆ ਕਰੋ ਤਾਂ ਕਿ ਇਹਦੇ ਕਰੈਕ ਥੋੜ੍ਹੇ ਘੱਟ ਆਉਂਦੇ ਨੇ। ਤੇ ਹੱਥ ਨਾਲ ਆਪਾਂ ਇਸ ਤਰੀਕੇ ਨਾਲ ਇਹਨੂੰ ਫਲੈਟ ਕਰ ਦਾਂਗੇ। ਬਿਲਕੁਲ ਮੈਂ ਪੜੇਥਣ ਨਹੀਂ ਯੂਜ਼ ਕੀਤਾ। ਦੇਖੋ, ਇਸ ਤਰੀਕੇ ਨਾਲ ਹੀ ਮੈਂ ਸੈੱਟ ਕਰ ਰਹੀ ਹਾਂ ਇਹਨੂੰ। ਤੇ ਇਸ ਤਰੀਕੇ ਨਾਲ ਆਪਾਂ ਪੇੜੇ ਨੂੰ ਹੋਰ ਵਧਾ ਲਾਂਗੇ ਤਾਂ ਕਿ ਆਪਾਂ ਨੂੰ ਰੋਟੀ ਬਣਾਉਣ 'ਚ ਸੌਖਾ ਹੋ ਜੇ। ਜਿੱਥੋਂ ਵੀ ਕਰੈਕ ਹੁੰਦੀ ਆ ਉੱਥੇ ਹੱਥ ਨਾਲ ਸੈੱਟ ਕਰ ਲਓ। ਇੱਦਾਂ ਮੈਂ ਇਹਨੂੰ ਜ਼ਿਆਦਾ ਲੰਮਾ ਪੇੜਾ ਕਰ ਰਹੀ ਹਾਂ ਤਾਂ ਕਿ ਆਪਣੀ ਰੋਟੀ ਜਲਦੀ ਹੀ ਬਣ ਕੇ ਤਿਆਰ ਹੋ ਜੂ। ਦੇਖੋ, ਇਸ ਤਰੀਕੇ ਨਾਲ ਮੈਂ ਇਹਨੂੰ ਰੋਟੀ ਨੂੰ ਵਧਾ ਰਹੀ ਹਾਂ।
ਦੇਖੋ ਜੀ, ਆਪਣੀ ਰੋਟੀ ਇਹ ਵੀ ਬਣ ਕੇ ਤਿਆਰ ਹੋ ਗਈ। ਇਹ ਕੁਛ ਕੁ ਮੈਂ ਹੱਥ ਨਾਲ ਬਣਾਈ ਹੈ, ਕੁਛ ਕੁ ਆਪਾਂ ਐਦਾਂ ਪ੍ਰੈਸ ਕਰਕੇ ਇਹਨੂੰ ਰੋਟੀ ਨੂੰ ਅੱਗੇ ਵਧਾ ਲਿਆ। ਇੱਕ ਪੋਲੀਥੀਨ ਰੱਖ ਕੇ ਵਧਾ ਸਕਦੇ ਹੋ, ਕਈ ਵਾਰ ਨਹੀਂ ਆਪਣੀ ਚਕਲੇ ਤੇ ਸੈੱਟ ਆਉਂਦਾ ਤੇ ਤੁਸੀਂ ਪੋਲੀਥੀਨ ਨਾਲ ਬਣਾ ਸਕਦੇ ਹੋ। ਮੈਂ ਦੇਖੋ ਬਿਨਾਂ ਪੋਲੀਥੀਨ ਤੋਂ ਬਣਾ ਕੇ ਦਿਖਾਈ ਹੈ ਤੁਹਾਨੂੰ ਰੋਟੀ। ਤੇ ਹੁਣ ਆਪਣਾ ਇੱਕ ਹੋਰ ਤਰੀਕਾ ਮੈਂ ਤੁਹਾਨੂੰ ਰੋਟੀ ਬਣਾਉਣ ਦਾ ਦੱਸਦੀ ਹਾਂ। ਉਹ ਮੈਂ ਸਿਰਫ ਹੱਥ ਦੇ ਨਾਲ ਹੀ ਰੋਟੀ ਨੂੰ ਵਧਾਉਂਗੀ। ਪੇੜੇ ਨੂੰ ਆਪਾਂ ਭੰਨ ਲਾਂਗੇ, ਪੇੜੇ ਨੂੰ ਜ਼ਿਆਦਾ ਆਪਾਂ ਲੰਮਾ ਕਰ ਲਾਂਗੇ। ਦੇਖੋ ਜੀ, ਥੋੜੇ ਬਹੁਤੇ ਕਰੈਕ ਤਾਂ ਆ ਹੀ ਜਾਂਦੇ ਆ ਮੱਕੀ ਦੀ ਰੋਟੀ ਦੇ ਵਿੱਚ। ਤੇ ਮੱਕੀ ਦੀ ਰੋਟੀ ਸਾਗ ਨਾਲ ਬਹੁਤ ਟੇਸਟੀ ਲੱਗਦੀ ਆ। ਇਸ ਤਰੀਕੇ ਨਾਲ ਆਪਾਂ ਪੇੜੇ ਨੂੰ ਵਧਾ ਕੇ ਹੱਥ ਨਾਲ ਥਪਥਪਾ ਲਾਂਗੇ ਰੋਟੀ ਨੂੰ। ਇੱਦਾਂ ਥਪਥਪਾਉਣ ਨਾਲ ਹਥੇਲੀਆਂ ਨਾਲ ਥਪਾ ਸਕਦੇ ਹੋ, ਉਂਗਲਾਂ ਨਾਲ ਥਪਥਪਾ ਕਰ ਸਕਦੇ ਹੋ ਤੇ ਰੋਟੀ ਆਪਣੀ ਅੱਗੇ ਵਧੀ ਜਾਊਗੀ। ਮੈਂ ਬਿਲਕੁਲ ਵੀ ਪਾਣੀ ਦਾ ਇਸਤੇਮਾਲ ਨਹੀਂ ਕੀਤਾ। ਤੁਸੀਂ ਪਾਣੀ ਨਾਲ ਵੀ, ਪਾਣੀ ਹੱਥੀਂ ਰੋਟੀ ਵੀ ਬਣਾ ਸਕਦੇ ਹੋ। ਉਹ ਰੋਟੀ ਥੋੜ੍ਹੀ ਜਿਹੀ ਔਖੀ ਲੱਗਦੀ ਹੈ ਮੈਨੂੰ ਬਣਾਉਣੀ, ਬਣਾ ਤਾਂ ਮੈਂ ਲੈਂਦੀ ਹਾਂ, ਪਰ ਮੈਂ ਇਦਾਂ ਹੀ ਇਹਨੂੰ ਥਪਥਪਾਇਆ ਗਾ। ਇਸ ਤਰੀਕੇ ਨਾਲ ਵੀ ਮੱਕੀ ਦੀਆਂ ਰੋਟੀਆਂ ਬਣਾਈਆਂ ਜਾਂਦੀਆਂ। ਪਿਛਲੇ ਜ਼ਮਾਨੇ ਦੇ ਵਿੱਚ ਹੱਥਾਂ ਦੇ ਨਾਲ ਹੀ ਬਣਾਈਆਂ ਜਾਂਦੀਆਂ ਸੀ, ਥਪਥਪਾ ਕੇ ਹੀ ਬਣਾਈਆਂ ਜਾਂਦੀਆਂ ਸੀ। ਤੁਸੀਂ ਦੇਖ ਸਕਦੇ ਹੋ, ਮੈਂ ਥਪਥਪਾ ਲਈ ਰੋਟੀ ਨੂੰ। ਦੇਖੋ, ਰੋਟੀ ਆਪਣੀ ਬਣ ਕੇ ਤਿਆਰ ਆ। ਥੋੜੇ ਬਹੁਤੇ ਕਰੈਕ ਇਹਨਾਂ ਨੂੰ ਸੈੱਟ ਕਰ ਦਾਂਗੀ। ਹੁਣ ਆਪਾਂ ਤਵੇ ਨੂੰ ਕਰ ਲਿਆ ਗਰਮ ਤੇ ਇਹਦੇ ਉੱਪਰ ਪਾਵਾਂਗੇ ਘਿਓ ਤੇ ਟਿਸ਼ੂ ਪੇਪਰ ਲਾਏ ਕੇ ਸਾਰਾ ਘਿਓ ਆਪਾਂ ਲਗਾ ਦਾਂਗੇ। ਇੱਕ ਵਾਰ ਤਵੇ ਨੂੰ ਸਾਫ਼ ਕਰ ਲਾਂਗੇ ਚੰਗੇ ਤਰੀਕੇ ਨਾਲ। ਤਵਾ ਆਪਣਾ ਪੂਰਾ ਗਰਮ ਹੋ ਗਿਆ। ਹੁਣ ਆਪਾਂ ਮੱਕੀ ਦੀ ਰੋਟੀ ਇਹਦੇ ਉੱਪਰ ਪਾ ਦਾਂਗੇ। ਜਿਹੜੀਆਂ ਆਪਾਂ ਰੋਟੀਆਂ ਮੈਂ ਬੇਲ ਕੇ ਰੱਖ ਲਈਆਂ ਸੀ ਸਾਰੀਆਂ ਸਾਈਡ ਤੇ, ਹੁਣ ਆਪਾਂ ਘਿਓ ਲਗਾ ਕੇ ਪਕਾਵਾਂਗੇ। ਤੁਸੀਂ ਬਿਨਾਂ ਘਿਓ ਤੋਂ ਵੀ ਪਕਾ ਸਕਦੇ ਹੋ ਤੇ ਮੈਨੂੰ ਘਿਓ ਲਗਾ ਕੇ ਜ਼ਿਆਦਾ ਪਸੰਦ ਲੱਗਦੀਆਂ ਨੇ। ਸਾਗ ਦੇ ਨਾਲ ਤਾਂ ਘਿਓ ਨਾਲ ਹੀ ਬਣੀਆਂ ਹੋਈਆਂ ਰੋਟੀਆਂ ਬਹੁਤ ਵਧੀਆ ਲੱਗਦੀਆਂ ਨੇ। ਤੇ ਹੁਣ ਆਪਾਂ ਇਹਨੂੰ ਰੋਟੀ ਦੀ ਆਪਾਂ ਸਾਈਡ ਨੂੰ ਚੇਂਜ ਕਰਕੇ ਘਿਓ ਲਗਾ ਦਾਂਗੇ ਤੇ ਰੋਟੀ ਆਪਣੀ ਦੇਖੋ ਵਧੀਆ ਪੱਕ ਕੇ ਤਿਆਰ ਹੋਊਗੀ। ਲੋ ਟੂ ਹਾਈ ਰੱਖਿਓ ਫਲੇਮ ਨੂੰ ਤੇ ਮੱਕੀ ਦੀ ਰੋਟੀ ਥੋੜੀ ਜੀ ਫਲੇਮ ਹਾਈ ਤੇ ਹੀ ਪੱਕਦੀ ਆ ਤੇ ਵਧੀਆ ਪੱਕ ਕੇ ਤਿਆਰ ਹੁੰਦੀ ਆ। ਤੁਸੀਂ ਫਲੇਮ ਨੂੰ ਆਪਦੇ ਅਕੋਰਡਿੰਗ ਸੈੱਟ ਵੀ ਕਰ ਸਕਦੇ ਹੋ ਘੱਟ ਵੱਧ। ਦੇਖੋ, ਰੋਟੀ ਆਪਣੀ ਬਣ ਕੇ ਤਿਆਰ ਆ। ਹੁਣ ਆਪਾਂ ਦੂਸਰੀ ਰੋਟੀ ਨੂੰ ਇਸੇ ਤਰੀਕੇ ਨਾਲ ਪਾਵਾਂਗੇ ਤੇ ਇਹਨੂੰ ਵੀ ਆਪਾਂ ਘਿਓ ਲਗਾ ਕੇ ਹੀ ਪਕਾਵਾਂਗੇ। ਦੇਖੋ, ਰੋਟੀ ਆਪਣੀ ਹਲਕੀ ਜੀ ਰੜ ਗਈ ਹੈ ਤੇ ਹੁਣ ਆਪਾਂ ਘਿਓ ਲਗਾ ਦਾਂਗੇ ਇਹਦੀ ਸਾਈਡ ਚੇਂਜ ਕਰਕੇ।
ਇਹ ਰੋਟੀ ਆਪਣੀ ਦੇਖੋ ਫੁੱਲ ਕੇ ਬਣ ਰਹੀ ਆ। ਮੱਕੀ ਦੀਆਂ ਰੋਟੀਆਂ ਵੀ ਫੁੱਲ ਫੁੱਲ ਕੇ ਬਣਨਾ ਸ਼ੁਰੂ ਹੋ ਜਾਂਦੀਆਂ ਨੇ ਇਸ ਤਰੀਕੇ ਨਾਲ। ਜਦੋਂ ਪਹਿਲੀ ਰੋਟੀ ਥੋੜ੍ਹੀ ਜਿਹੀ ਪਕਾਉਂਦੇ ਆ, ਉਦੋਂ ਤਵਾ ਸੈੱਟ ਹੋ ਜਾਂਦਾ ਤੇ ਦੂਜੀਆਂ ਰੋਟੀਆਂ ਬਹੁਤ ਵਧੀਆ ਬਣਦੀਆਂ ਨੇ। ਹੁਣ ਘਿਓ ਲਗਾ ਲਾਂਗੇ ਆਪਾਂ। ਤੁਸੀਂ ਦੇਖ ਸਕਦੇ ਹੋ, ਇੱਕ ਪਾਸਾ ਆਪਣਾ ਰੋਟੀ ਦਾ ਰੜ ਗਿਆ, ਇੱਕ ਪਾਸਾ ਆਪਣਾ ਰੋਟੀ ਦਾ ਹੁਣ ਰੜ ਜੂਗਾ ਤੇ ਆਪਣੀਆਂ ਵਧੀਆ ਸੌਫਟ ਜਿਹੀਆਂ ਰੋਟੀਆਂ ਬਣ ਕੇ ਤਿਆਰ ਹੋ ਜਾਣਗੀਆਂ ਮੱਕੀ ਦੀਆਂ। ਪੋਲੀਆਂ ਪੋਲੀਆਂ ਹੋਣਗੀਆਂ, ਖਾਣ ਦੇ ਵਿੱਚ ਵੀ ਬਹੁਤ ਟੇਸਟੀ ਲੱਗਦੀਆਂ ਨੇ, ਸਾਗ ਦੇ ਨਾਲ ਤਾਂ ਖਾਸ ਕਰਕੇ। ਤੁਸੀਂ ਕਿਸੇ ਸਬਜ਼ੀ ਨਾਲ ਵੀ ਇਹ ਰੋਟੀਆਂ ਖਾ ਸਕਦੇ ਹੋ, ਸਾਗ ਦੇ ਨਾਲ ਤਾਂ ਬਹੁਤ ਜ਼ਿਆਦਾ ਟੇਸਟੀ ਲੱਗਣਗੀਆਂ। ਇਸ ਤਰੀਕੇ ਨਾਲ ਆਪਣੀਆਂ ਰੋਟੀਆਂ ਇਹ ਬਣ ਕੇ ਤਿਆਰ ਹੋ ਜਾਣਗੀਆਂ। ਦੇਖੋ, ਮੈਂ ਹਲਕਾ ਹਲਕਾ ਪ੍ਰੈਸ ਕਰਕੇ ਇਹਨਾਂ ਨੂੰ ਪਕਾਇਆਗਾ। ਤੇ ਹੁਣ ਆਪਾਂ ਤੀਸਰੇ ਤਰੀਕੇ ਨਾਲ ਰੋਟੀ ਨੂੰ ਬਣਾਵਾਂਗੇ। ਤੇ ਹੁਣ ਆਪਾਂ ਘਿਓ ਲਗਾ ਦਾਂਗੇ ਇਹ ਰੋਟੀ ਤੇ ਵੀ। ਇਹਨੂੰ ਵੀ ਇਸੇ ਤਰੀਕੇ ਨਾਲ ਆਪਾਂ ਪਕਾਇਆ ਤੇ ਇੱਕ ਰੋਟੀ ਆਪਾਂ ਬਿਨਾਂ ਘਿਓ ਤੋਂ ਵੀ ਪਕਾਵਾਂਗੇ। ਤੁਸੀਂ ਬਿਨਾਂ ਘਿਓ ਤੋਂ ਵੀ ਪਕਾ ਸਕਦੇ ਹੋ। ਘਿਓ ਵਾਲੀਆਂ ਰੋਟੀਆਂ ਥੋੜ੍ਹੀਆਂ ਜਿਹੀਆਂ ਜ਼ਿਆਦਾ ਵਧੀਆ ਲੱਗਦੀਆਂ ਹੁੰਦੀਆਂ ਨੇ। ਤੇ ਇਹ ਰੋਟੀ ਆਪਾਂ ਬਿਨਾਂ ਘਿਓ ਤੋਂ ਪਕਾ ਲਾਂਗੇ। ਇਹ ਤੇ ਆਪਾਂ ਬਿਲਕੁਲ ਵੀ ਘਿਓ ਨਹੀਂ ਇਸਤੇਮਾਲ ਕਰਾਂਗੇ। ਤੁਸੀਂ ਰੋਟੀ ਨੂੰ ਚੋਪੜ ਕੇ ਖਾ ਸਕਦੇ ਹੋ। ਆਪਾਂ ਬਾਅਦ ਦੇ ਵਿੱਚ ਰੋਟੀ ਨੂੰ ਚੋਪੜਾਂਗੇ ਤੇ ਇਹ ਰੋਟੀ ਵੀ ਆਪਣੀ ਬਣ ਕੇ ਤਿਆਰ ਹੋ ਜੂ। ਤੁਸੀਂ ਦੇਖ ਸਕਦੇ ਹੋ, ਇਹ ਰੋਟੀ ਵੀ ਬਹੁਤ ਵਧੀਆ ਪੱਕ ਕੇ ਤਿਆਰ ਹੋਈ ਹੈ। ਤੇ ਸਾਰੀਆਂ ਰੋਟੀਆਂ ਨੂੰ ਆਪਾਂ ਇੱਕ ਸਾਬੇ ਦੇ ਵਿੱਚ ਰੱਖ ਲਾਂਗੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਤੁਹਾਡੇ ਤੱਕ ਪਹਿਲਾ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚ ਸਕੇ। ਆਪਾਂ ਫਿਰ ਮਿਲਾਂਗੇ ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।